ਬਾਠ ਸਾਹਿਬ ਦਾ ਕੀ ਬਣਿਆ? ਉਹ ਵੀ ਮਸਲਾ ਹੈ ਨਾ ਜਿਹੜਾ, ਨਾ ਤੇ ਉਹ ਠੰਡਾ ਪੈ ਰਿਹਾ ਤੇ ਨਾ ਸਿਰੇ ਲੱਗ ਰਿਹਾ। ਪਹਿਲਾਂ ਮਸਲਾ ਹੋਇਆ, ਫਿਰ SIT ਬਣ ਗਈ, ਫਿਰ ਉਹ ਇੱਕ ਅਰਜ਼ੀ ਪਹੁੰਚ ਗਈ ਕੋਰਟ ਦੇ ਵਿੱਚ ਕਿ CBI ਨੂੰ ਜਾਂਚ ਦਿਓ, ਫਿਰ ਉੱਥੇ ਪੁਲਿਸ ਨੂੰ ਬੁਲਾਇਆ ਗਿਆ, ਉਹਨਾਂ ਦੀ ਝਾੜ ਝੰਬ ਹੋ ਗਈ। ਹੁਣ ਕਹਿੰਦੇ ਨੇ ਕਿ ਮਸਲਾ ਹੋਰ ਅੱਗੇ ਤੁਰ ਗਿਆ। ਹੁਣ ਇਹਦੀ ਜਾਂਚ ਕੌਣ ਕਰੇਗਾ ਜੀ ਅੱਗੇ?
ਜਾਂਚ ਕਰੇਗੀ ਚੰਡੀਗੜ੍ਹ ਪੁਲਿਸ। ਉਹ ਪੁਲਿਸ ਜਿਹੜੀ ਚਲਾਨ ਕਰਨ ਲੱਗਿਆ ਮਿੰਟ ਮਾਰਦੀ ਹੈ, ਉਹ ਜਾਂਚ ਕਰੇਗੀ ਹੁਣ।
ਜੀ। ਹੂੰ
ਵੇਖੋ, ਇਹ ਮਾਮਲਾ ਜਿਹੜਾ ਹੈ ਨਾ, ਇਹ ਮਾਮਲਾ ਇਸ ਤਰ੍ਹਾਂ ਦਾ ਬਣ ਗਿਆ ਹੁਣ। ਇਹ ਵੀ ਦਿਲਚਸਪ ਹੈ ਕਹਾਣੀ, ਗੌਰ ਨਾਲ ਸੁਣਿਓ।
ਹੂੰ
ਬਾਕੀ ਸਾਰੀਆਂ ਚੀਜ਼ਾਂ ਨੂੰ ਆਪਾਂ ਛੱਡ ਦਿੰਦੇ ਹਾਂ ਕਿਉਂਕਿ ਉਹ ਰੈਪੀਟੀਸ਼ਨ ਹੋ ਜਾਏਗਾ ਹੁਣ।
ਜੀ, ਬਿਲਕੁਲ।
ਆਪਾਂ ਇੱਥੇ ਆ ਜਾਂਦੇ, ਇੱਥੇ ਕੇਂਦਰ ਤੋਂ ਜਾਂਦੇ ਹਾਂ। ਹੁਣ ਕੋਰਟ ਨੇ ਕੀ ਕਿਹਾ? ਕੋਰਟ ਕਹਿੰਦਾ ਕਿ ਦੇਖੋ, ਗੱਲ ਇਹ ਆ ਭਈ ਤੁਸੀਂ ਜਾਂਚ ਪੜਤਾਲ ਨਹੀਂ ਕਰਨੀ।
ਹੂੰ
ਤਾਂ ਸਰ, ਜਾਂਚ ਪੜਤਾਲ ਕਰੇਗਾ ਕੌਣ?
ਜੀ।
ਉਹ ਕਹਿੰਦੇ ਇਦਾਂ ਕਰਦੇ ਆ ਕਿ ਚੰਡੀਗੜ੍ਹ ਪੁਲਿਸ ਨੂੰ ਕਹਿੰਦੇ ਆ ਕਿ ਤੁਸੀਂ ਜਾਂਚ ਪੜਤਾਲ ਕਰੋ। ਭਾਈ, ਇਕੱਲੇ ਚਲਾਨ ਥੋੜੀ ਕਰਨੇ, ਜਾਂਚ ਵੀ ਕਰੋ।
ਜੀ।
ਲਓ ਜੀ, ਜਾਂਚ ਉਹਨਾਂ ਕੋਲ ਚੱਲ ਗਈ।
ਹੂੰ
ਹੁਣ ਦੋਨੇ ਹੀ ਧਿਰਾਂ ਨੂੰ ਲੱਗਦਾ ਕਿ ਸ਼ਾਂਤ ਤੇ ਸੰਤੁਸ਼ਟ ਕਰ ਦਿੱਤਾ ਗਿਆ ਸਾਹਿਬ।
ਹੂੰ
ਇਸੇ ਦਰਮਿਆਨ ਕੀ ਹੁੰਦਾ ਹੈ ਕਿ ਜੋ ਕਰਨਲ ਬਾਠ ਨੇ, ਉਹਨਾਂ ਦੇ ਜੋ ਸੁਪਤਨੀ ਬੀਬੀ ਬਾਠ, ਉਹ ਇੱਕ ਬੰਦੇ ਨੂੰ ਫੜੀ ਫਿਰਦੇ ਸੀਗੇ।
ਜੀ,
ਕਹਿੰਦੇ ਕਿ ਇਹ ਸਾਡੀ ਜਾਸੂਸੀ ਕਰ ਰਿਹਾ ਸੀ, ਵੀਡੀਓ ਬਣਾ ਰਿਹਾ ਸੀਗਾ, ਤੇ ਉਹਦੇ ਕੁਝ ਕਾਲਿੰਗ ਵਗੈਰਾ ਦੇ ਜਿਹੜੇ ਆ ਨਾ ਸਕਰੀਨਸ਼ਾਟ ਵੀ ਦਿਖਾਏ ਆ ਕਿ ਇਹ IB ਜਾਂ ਕੁਝ ਇਸ ਤਰ੍ਹਾਂ ਦਾ ਜੁੜਿਆ ਮਾਮਲਾ ਹੈ।
ਹੂੰ ਹੂੰ
ਤੇ ਉਹ ਆਰਾਮ ਨਾਲ ਖਲੋਤਾ ਹੈ ਕਿਉਂਕਿ ਇਸ ਤਰ੍ਹਾਂ ਦੇ ਬੰਦਿਆਂ ਨੂੰ ਪਤਾ ਹੁੰਦਾ ਹੈ ਕਿ ਭਾਈ ਕੁਛ ਨਹੀਂ ਵਿਗੜੇਗਾ ਲੱਲਾ।
ਹੂੰ
ਹੁਣ ਦੂਜੇ ਪਾਸੇ ਆਪਾਂ ਗੱਲ ਨੂੰ ਲੈ ਕੇ ਆਈਏ ਇਸ ਸੁਣਵਾਈ ਤੇ ਜਿੰਨੀ ਕਿਉਂਕਿ ਹਾਲੇ ਡਿਟੇਲਡ ਤੇ ਕੋਈ ਆਈ ਨਹੀਂ ਨਾ, ਕੋਈ ਆਰਡਰ ਦੀ ਜਾਂ ਕੋਈ ਇਸ ਤਰ੍ਹਾਂ ਦੀ ਕਾਪੀ ਨਹੀਂ ਆਈ, ਪਰ ਜਿੰਨੀ ਕੁ ਮੇਰੀ ਉੱਥੇ ਮਤਲਬ ਕਿ ਸੋਰਸਸ ਦੇ ਜ਼ਰੀਏ ਜੋ ਇਸ ਕੇਸ ਨਾਲ ਜੁੜੇ ਨੇ ਗੱਲ ਹੋਈ ਆ, ਮੈਂ ਉਹਦੇ ਆਧਾਰ ਤੇ ਕਹਿ ਦਿੰਦਾ।
ਜੀ। ਹੂੰ ਹੂੰ ਜੀ। ਹੂੰ
ਉਸ ਤੋਂ ਬਾਅਦ ਕੋਈ ਅਪਡੇਸ਼ਨ ਆ ਜਾਵੇ ਤਾਂ ਉਹਨੂੰ ਤੁਸੀਂ ਲਹਿਦਾ ਰੱਖ ਲੈਣਾ।
ਜੀ।
ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦਾ ਕੋਈ ਬੰਦਾ ਨਹੀਂ ਹੋਏਗਾ।
ਹੂੰ
ਕਿਉਂ? ਕਿਉਂਕਿ ਜਿਹੜੀ ਪੀੜਤ ਧਿਰ ਆ ਉਹਨਾਂ ਦਾ ਹੀ ਕਹਿਣਾ ਸੀਗਾ ਕਿ ਪੰਜਾਬ ਕਾਡਰ ਦਾ ਵੀ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਜੀ ਪੰਜਾਬ ਕਾਡਰ ਦਾ ਵੀ ਨਹੀਂ ਹੋਏਗਾ।
ਹੂੰ ਜੀ।
ਠੀਕ ਹੈ ਜੀ, ਪੰਜਾਬ ਕਾਡਰ ਦਾ ਵੀ ਅਫਸਰ ਜਾਂਚ ਪੜਤਾਲ ਵਾਲੀ ਟੀਮ 'ਚ ਨਹੀਂ ਹੋਏਗਾ।
ਨਹੀਂ ਹੋਏਗਾ ਜੀ।
ਇੰਟਰਸਟਿੰਗ ਹੈ।
ਹੂੰ
ਨਾਲ ਜਿਹੜੀ SIT ਇੱਥੇ ਪਟਿਆਲੇ ਫਿਰਦੀ ਆ, ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਤੁਰੰਤ ਪ੍ਰਭਾਵ ਦੇ ਨਾਲ ਕੰਮ ਰੋਕ ਦਿਓਗੇ ਤੇ ਜਿਹੜਾ ਵੀ ਤੁਸੀਂ ਹੁਣ ਤੱਕ ਰਿਕਾਰਡ ਇਕੱਠਾ ਕੀਤਾ ਹੈ ਉਸ ਰਿਕਾਰਡ ਨੂੰ ਹੈਂਡਓਵਰ ਕਰ ਦਿਓਗੇ।
ਹੂੰ ਜੀ।
ਕਿਹਨੂੰ? ਚੰਡੀਗੜ੍ਹ ਪੁਲਿਸ।
ਚੰਡੀਗੜ੍ਹ ਪੁਲਿਸ।
ਤੇ ਚੰਡੀਗੜ੍ਹ ਪੁਲਿਸ 'ਚ ਜਾਂਚ ਪੜਤਾਲ ਕਰਨ ਵਾਲੇ ਕੌਣ ਹੋਣਗੇ, ਹਾਲੇ ਉਹ ਤੈਅ ਹੋਣੇ ਬਾਕੀ ਆ।
ਕਿਆ ਬਾਤ, ਅਜੇ ਇਹ ਵੀ ਬਾਕੀ ਪਿਆ ਹੋਣਾ।
ਹੁਣ ਤੁਸੀਂ ਦੇਖੋ ਸਰ, ਹਾਈ ਕੋਰਟ ਤੋਂ ਜਾਂਚ ਜਿਹੜੀ ਸੀ ਉਹ ਮੰਗੀ ਜਾ ਰਹੀ ਸੀ CBI ਵਾਸਤੇ, ਦੇ ਦਿੱਤੀ ਗਈ ਚੰਡੀਗੜ੍ਹ ਪੁਲਿਸ ਨੂੰ।
ਹੂੰ ਜੀ।
ਹੁਣ ਦੇਖੋ, ਇੱਕ ਮਾਮਲਾ ਇਹਦੇ ਨਾਲ ਜੁੜਦਾ ਸੀ ਇਨਕਾਊਂਟਰ ਵਾਲਾ।
ਹੂੰ।
CBI 'ਚ ਜੇ ਜਾਂਚ ਜਾਂਦੀ ਸੀ ਤੇ ਇਨਕਾਊਂਟਰ ਵਾਲਾ ਮਾਮਲਾ ਅੱਗੇ ਤੁਰ ਸਕਦਾ ਸੀ, ਕੱਲ੍ਹ ਨੂੰ ਕੋਈ ਉਹਦੇ 'ਚ ਸ਼ਿਕਾਇਤ ਆ ਕੇ ਦੇ ਦਿੰਦਾ, ਕੋਈ ਪਟੀਸ਼ਨ ਲੱਗ ਜਾਂਦੀ ਤੇ ਪੁਲਿਸ ਵਾਲਿਆਂ ਦੀ ਜਾਨ ਉਧਰੋਂ ਛੁੱਟ ਗਈ ਜੇ।
ਜੀ ਜੀ, ਫਿਰ ਉਹ ਜਾਂਚ ਖੁੱਲ੍ਹ ਜਾਣੀ ਸੀ ਨਾ। ਹੂੰ।
ਉਹ ਇਨਕਾਊਂਟਰ ਸੱਚਾ ਜਾਂ ਝੂਠਾ ਹੈ, ਉਹਦੇ ਤੇ ਆਪਾਂ ਤੇ ਕੋਈ ਜੱਜਮੈਂਟਲ ਹੋ ਕੇ ਬਈ ਨਹੀਂ ਕਰ ਸਕਦੇ ਹੈ ਨਾ,
ਪਰ ਇੱਕ ਵਾਰੀ ਉਹ ਪੱਖ ਸਾਈਡ ਤੇ ਹੋ ਗਿਆ ਗੱਲ
ਉਹ ਉਧਰੋਂ ਨਿਬੜ ਗਿਆ ਕੰਮ।
ਜੀ।
ਸੈਕਿੰਡ ਚੀਜ਼ ਕਿ ਨਾਨਕ ਸਿੰਘ ਬਹੁਤ ਬੁਰੀ ਤਰ੍ਹਾਂ ਫਸ ਗਏ ਸੀ ਇਹਦੇ ਵਿੱਚ।
ਹੂੰ। ਹੂੰ।
ਨਾਨਕ ਸਿੰਘ ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ। ਇਹਦਾ ਕਾਲ ਡਿਟੇਲ ਰਿਕਾਰਡ ਕੱਢੋ ਜੀ, FIR ਕਿੰਨੀਆਂ ਦਰਜ ਹੋਈਆਂ ਸੀ ਉਸ ਦਿਨ ਪਟਿਆਲੇ 'ਚ, ਸਾਰਾ ਰਿਕਾਰਡ ਕੱਢ ਕੇ ਲਿਆਓ ਜੀ।
ਹੂੰ।
ਉਹ ਵੀ ਕੰਮ ਮਿੱਟੀ ਹੋ ਗਿਆ। ਯਾਨੀ ਪੁਲਿਸ ਵਾਲੀ ਧਿਰ ਜਿਹੜੀ ਆ ਸੁੱਖ ਦਾ ਸਾਹ ਇਸ ਪੱਖੋਂ ਲੈ ਸਕਦੀ ਆ, ਤੇ ਇਧਰੋਂ ਪੀੜਤ ਧਿਰ ਨੂੰ ਇਹ ਹੋ ਗਿਆ ਵੀ ਚਲੋ CBI ਜਾਂਚ ਨਹੀਂ ਤੇ ਘੱਟੋ ਘੱਟ ਇੱਕ ਨਿਰਪੱਖ ਜਿਹੜੀ ਯਾਨੀ ਤੀਜੀ ਧਿਰ ਆ ਪੁਲਿਸ, ਉਹ ਜਾਂਚ ਕਰ ਲਏਗੀ।
ਹੂੰ। ਜੀ। ਹੂੰ।
ਥੋੜੀ ਸ਼ਾਂਤੀ, ਥੋੜੀ ਰਾਹਤ ਉਹਨਾਂ ਨੂੰ ਵੀ ਮਿਲ ਗਈ।
ਹੂੰ।
ਨਾਲ ਹੁਣ ਦੇਖੋ ਕਿ ਬਈ ਦੋਹਾਂ ਧਿਰਾਂ ਵਾਸਤੇ ਹੀ ਸੁਪਰੀਮ ਕੋਰਟ ਦੇ ਜਾਣ ਦਾ ਰਸਤਾ ਬੰਦ ਹੋ ਗਿਆ।
ਹੂੰ।
ਸਮਝਦੇ ਹੋ, ਜੇ ਤਾਂ ਅਪੀਲ ਡਿਸਮਿਸ ਹੁੰਦੀ ਤਾਂ ਕਰਨਲ ਦੀ ਫੈਮਿਲੀ ਜਾਂਦੀ ਸੁਪਰੀਮ ਕੋਰਟ, ਤੇ ਸੁਪਰੀਮ ਕੋਰਟ 'ਚ ਤੇ ਭਾਰ ਉੱਥੇ ਦਾ ਉੱਥੇ ਹੀ ਸੀ ਕਿ ਫੇਰ CBI ਨੂੰ ਹੋ ਸਕਦਾ ਸੀ ਜਾਂਚ ਚਲੇ ਜਾਂਦੀ ਤੇ ਐਨਕਾਊਂਟਰ ਵਾਲਾ ਮਸਲਾ ਲੱਗ ਜਾਂਦਾ ਨਾਲ।
ਜੀ। ਬਿਲਕੁਲ, ਵਿਰੋਧ ਵੱਧ ਜਾਂਦਾ ਜੀ। ਹੂੰ।
ਤਾਂ ਸੋਚਦੇ ਹੋ ਨਾ ਸਾਹਿਬ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਨਾਬ।
ਕੋਲੀ 'ਚ ਪਿੱਠ ਥਾਪਣ ਵਾਲਾ ਕੰਮ
ਹਾਂਜੀ, ਇਹੀ ਚੀਜ਼ਾਂ ਹੁੰਦੀਆਂ ਨੇ ਸਰ, ਪਰਤਾਂ ਦੇ ਹੇਠੇ ਇਹੀ ਚੀਜ਼ਾਂ ਖੇਡਾਂ ਹੁੰਦੀਆਂ ਨੇ, ਬਹੁਤ ਕੁਝ ਹੁੰਦਾ ਹੈ।
ਜੀ। ਹੂੰ।
ਜਿਵੇਂ ਜਿਵੇਂ ਤੁਸੀਂ ਇਸ ਕਿੱਤੇ 'ਚ ਅੱਗੇ ਵਧੋਗੇ ਨਾ, ਤੁਸੀਂ ਵੀ ਹੈਰਾਨ ਰਹੋਗੇ, ਬੰਦਾ ਆਪ ਹੀ ਹੈਰਾਨ ਰਹਿ ਜਾਂਦਾ ਯਾਰ ਇਹ ਕੁਛ ਹੁੰਦਾ।
ਹੂੰ।
ਤਾਂ ਇਸ ਸੁਣਵਾਈ 'ਚੋਂ ਤਾਂ ਇਹੀ ਸਿੱਟਾ ਨਿਕਲਦਾ ਹੈ ਨਾ, ਜੋ ਹੁਣ ਤੱਕ ਰਿਕਾਰਡ ਤੇ ਹੈ ਜਾਂ ਮੀਡੀਆ ਦੇ ਜ਼ਰੀਏ ਆਪਾਂ ਗੱਲਬਾਤ ਸੁਣ ਰਹੇ ਹਾਂ।
ਜੀ ਜੀ। ਹੂੰ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਦੋਵੇਂ ਧਿਰਾਂ ਨੂੰ ਖੁਸ਼ ਹੋਣ ਦਾ ਮੌਕਾ ਦੇ ਦਿੱਤਾ ਗਿਆ।
ਹੂੰ।
ਉਹ ਆਪਣੇ ਪੱਖ ਤੋਂ ਖੁਸ਼ ਨੇ, ਆਪਣੇ ਪੱਖ ਤੋਂ ਸੰਤੁਸ਼ਟ ਨੇ, ਪਰ ਕੁਝ ਚੀਜ਼ਾਂ ਦੇ ਵਿੱਚ ਗੱਲ ਗੋਲ ਹੋ ਗਈ।
ਜੀ। ਗੋਲ ਦੇ ਵਿੱਚ ਥੋੜਾ ਜਿਹਾ ਝੋਲ ਹੋ ਜਾਂਦਾ ਜਿਹੜਾ ਸਾਹਮਣੇ।
ਗੋਲ ਦੇ ਵਿੱਚ ਝੋਲ ਹੋ ਗਿਆ, ਝੋਲ ਦੇ ਵਿੱਚ ਝੋਲ ਮੋਲ ਵੀ ਹੋ ਜਾਂਦਾ ਜੀ।
ਜੀ। ਜੀ ਜੀ।
ਝੋਲ ਮੋਲ ਵੀ ਬਹੁਤ ਹੱਦ ਤੱਕ ਇਸ ਸਿਸਟਮ ਦਾ ਹਿੱਸਾ ਹੈ ਜੀ। ਤੇ 4 ਮਹੀਨੇ ਵਾਸਤੇ ਟਾਈਮ ਬਾਉਂਡ ਕਰ ਦਿੱਤਾ ਗਿਆ।
ਹੂੰ ਹੂੰ।
ਟਾਈਮ ਬਾਉਂਡ ਤੋਂ ਭਾਵ ਕੀ ਹੁੰਦਾ ਹੈ ਕਿ ਮੰਨ ਲਓ ਇੱਕ ਸਮਾਂ ਨਿਸ਼ਚਿਤ ਕਰ ਦਿੱਤਾ ਜਾਂਦਾ ਹੈ ਕਿ ਇਸ ਸਮੇਂ ਦੇ ਦੌਰਾਨ ਜਾਂਚ ਮੁਕੰਮਲ ਹੋਏਗੀ। 4 ਮਹੀਨੇ ਦਾ ਸਮਾਂ ਸ਼ਾਇਦ ਟਾਈਮ ਬਾਉਂਡ ਕਰਤਾ ਹੈ।
ਜੀ ਜੀ ਜੀ, ਬਿਲਕੁਲ। ਰਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਚੰਡੀਗੜ੍ਹ ਪੁਲਿਸ ਦਾ ਵੀ ਕਹਿੰਦੇ IPS ਕਰੇਗਾ ਜਾਂਚ, ਤੇ ਫਿਰ IPS Nanak Singh ਦੇ ਉਲਟ ਕਹਿੰਦੇ ਕਿਵੇਂ ਚੱਲੇਗਾ?
ਨਹੀਂ, ਉਹਨਾਂ ਨੇ ਪੰਜਾਬ ਕਾਡਰ ਦਾ ਨਹੀਂ ਲੈਣਾ, IPS ਤਾਂ ਹੁਣ ਦੇਖੋ ਗੱਲ ਇਹ ਹੈ ਕਿ ਪੁਲਿਸ ਵਾਲੇ ਤੇ ਜਾਂਚ ਤਾਂ ਜਾਂਚ ਸਰ ਹੁਣ ਦੇਖੋ ਜਾਂਚ ਜਾਂ ਤਾਂ ਕੇਂਦਰੀ ਏਜੰਸੀਆਂ ਕਰ ਸਕਦੀਆਂ ਜਾਂ ਪੁਲਿਸ ਕਰ ਸਕਦੀ ਹੈ ਜਾਂਚ।
ਜੀ। ਹੂੰ ਹੂੰ। ਜੀ।
ਹੁਣ ਇਹ ਤੇ ਹੈ ਨਹੀਂ ਕਿ mintu gurusaria ਕਰਨ ਚੱਲ ਜਾਊਗਾ, ਜਾਂਚ ਜਿਨ੍ਹਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਕਰਨੀ ਹੈ।
ਹੂੰ। ਉਹਨਾਂ ਨੇ ਕਰ।
ਪਰ ਇਹਦੇ 'ਚ ਕੀ ਹੁੰਦਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹਰ ਇੱਕ ਗੱਲ ਤੇ ਨਾ ਸ਼ੱਕ ਨਹੀਂ ਕਰੀਦਾ ਹੁੰਦਾ।
ਭਰਮਾਂ ਦਿਆ ਪੱਟਿਆ ਤੂੰ ਪੂਰੀ ਪਾ ਨਹੀਂ ਸਕਦਾ ਵੇ।
ਜੀ।
ਸ਼ੱਕ ਤੇ ਨਾ ਲਾਭ ਹੀਰੇ ਨੇ ਇੱਕ ਗੀਤ ਗਾਇਆ, ਅੱਜ ਸਾਰੇ YouTube ਤੇ ਲੱਭ ਕੇ ਜ਼ਰੂਰ ਸੁਣਿਓ।
ਹੂੰ।
ਠੀਕ ਹੈ ਜੀ, ਭਰਮਾਂ ਦਿਆ ਪੱਟਿਆ ਯਾਰਾ ਤੂੰ ਪੂਰੀ ਪਾ ਨਹੀਂ ਸਕਦਾ ਵੇ।
ਜੀ।
ਤਾਂ ਗੱਲ ਇਹ ਆ ਕਿ ਉਹ ਸ਼ੱਕ ਤੇ ਹੈ ਸਾਰਾ ਗੀਤ, ਇੱਕ ਔਰਤ ਬੰਨੀਓ ਸ਼ੱਕ ਤੇ ਗੀਤ ਗਾਇਆ, ਬੜਾ ਲਾਜਵਾਬ ਟੌਪਿਕ ਹੈ।
ਹੂੰ। ਜੀ।
ਨਵਾਂ ਗੀਤ ਦੱਸਦਾ ਤੁਹਾਨੂੰ ਵੀ, ਉਹਦਾ ਵੱਖਰਾ ਟੌਪਿਕ ਹੈ ਕਿ ਇੱਕ ਸ਼ੱਕੀ ਘਰ ਵਾਲਾ ਜਾਂ ਕਹਿ ਲਓ ਉਹਦਾ ਮਾਹੀ ਹੈ ਜਿਹੜਾ, ਜਾਂ ਉਹਦਾ ਲਵਰ ਹੋਏਗਾ, ਕਿ ਉਹਦੇ ਵਾਸਤੇ ਹੈ।
ਹੂੰ। ਜੀ।
ਤਾਂ ਸ਼ੱਕ ਦਾ ਕੋਈ ਇਲਾਜ ਨਹੀਂ ਹੁੰਦਾ।
ਹੂੰ।
ਪਰ ਇਹਦੇ 'ਚ ਕੀ ਹੈ ਕਿ ਦੇਖੋ, ਜਿਹੜੀ ਚੀਜ਼ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਹੁੰਦੀ ਹੈ ਨਾ, ਉੱਥੇ ਅਸਲੋਂ ਬੇਈਮਾਨੀ ਨਹੀਂ ਹੋ ਸਕਦੀ।
ਜੀ।
ਇਹ ਚੀਜ਼ ਯਾਦ ਰੱਖ ਲਿਓ ਹਮੇਸ਼ਾ, ਇਹ ਚੀਜ਼ ਯਾਦ ਰੱਖ ਲਿਓ।
ਬਾਕੀ ਇਹ ਮਸਲਾ ਵੱਡਾ ਵੀ ਬਹੁਤ ਬਣਿਆ ਹੋਇਆ ਹੈ, ਇਹਦੇ ਚ ਐਡਾ ਹੋਣਾ ਚਾਹੀਦਾ।
ਤੁਹਾਨੂੰ ਇੱਕ ਮਿਸਾਲ ਦੇ ਦਿੰਦਾ, ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਮੋਦੀ ਸਾਹਿਬ ਦੀ ਸਿਕਿਉਰਿਟੀ ਬ੍ਰੀਚ ਵਾਲੀ ਜਾਂਚ ਹੋਈ ਸੀ, ਕਿੰਨੇ ਟੰਗੇ ਗਏ ਨੇ ਕਿਸਾਨ ਆਗੂ, ਕਿਸਾਨਾਂ ਤੱਕ ਤੇ ਪਰਚੇ ਹੋ ਗਏ।
ਹੂੰ। ਜੀ। ਹੂੰ।
ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਗੱਲ ਸੀ।
ਜੀ।
ਨਾਲੇ ਚੰਨੀ ਸਾਹਿਬ ਪੂਰੇ ਅੜੇ ਸੀਗੇ ਕਿਸਾਨਾਂ ਦੇ ਹੱਕ 'ਚ, ਚੱਟੋਪਾਧਿਆਏ ਫਸ ਗਏ, ਕਿੰਨੇ ਅਫਸਰ ਫਸ ਗਏ ਸਾਹਿਬ।
ਹੂੰ। ਹੂੰ।
ਕਿਉਂ? ਕਿਉਂਕਿ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਉਹ ਜਾਂਚ ਚੱਲੀ ਸੀ।
ਜੀ।
ਆ ਤੁਸੀਂ ਹੋਰ ਵੀ ਦੇਖ ਲਓ ਕਿੰਨਾ ਆ ਬਲਡੋਜ਼ਰ ਵਾਲਾ ਕੰਮ ਚੱਲਦਾ ਹੈ।
ਹੂੰ।
ਤਾਂ 10-10 ਲੱਖ ਰੁਪਈਆ ਜੁਰਮਾਨਾ ਪਾਇਆ ਉੱਥੇ ਯੂਪੀ ਦੇ ਵਿੱਚ ਘਰ ਢਾਏ ਸੀਗੇ 10-10 ਲੱਖ ਅਫਸਰਾਂ ਨੂੰ, ਕਿਉਂਕਿ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਚੱਲ ਰਿਹਾ ਸੀ ਮਾਮਲਾ।
ਯੂਪੀ ਦੇ ਵਿੱਚ, ਬਿਲਕੁਲ। ਹੂੰ। ਨਿਗਰਾਨੀ ਹੇਠ ਚੱਲ ਰਿਹਾ ਸੀ।
ਇਲੈਕਟੋਰਲ ਬੌਂਡ ਦਾ ਦੇਖ ਲਓ, ਉਹਨਾਂ ਨੇ ਆਪਦੀ ਨਿਗਰਾਨੀ ਹੇਠ ਕੱਲੀ ਕੱਲੀ ਗੱਲ ਖੁਲਵਾ ਲਈ ਸੀ, ਖੋਲੋ ਲੌਕ ਖੋਲੋ।
ਹੂੰ। ਹੂੰ।
ਉਹ ਜਿਵੇਂ ਅਮਿਤਾਭ ਬੱਚਨ ਕਹਿੰਦਾ ਨਾ, ਲੌਕ ਕਰ ਦਿਆ ਜਾਏ, ਉਹ ਕਹਿੰਦੇ ਅਨਲੌਕ ਕਰ ਦਿਆ ਜਾਏ, ਸਭ ਕੁਝ ਅਨਲੌਕ ਕਰਵਾ ਲਿਆ ਸੀਗਾ ਸਭ।
ਜੀ, ਉਹ ਕਹਿੰਦੇ ਲੋਕ ਆਹੋ। ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਕਰਨਲ ਬਾਠ ਸਾਹਿਬ ਨੂੰ ਕਹਿੰਦੇ ਇਨਸਾਫ ਮਿਲੇ ਜਾਂ ਨਾ ਮਿਲੇ, ਕਹਿੰਦੇ ਭਾਜਪਾ ਦੀ ਟਿਕਟ ਜ਼ਰੂਰ ਮਿਲ ਜਾਏਗੀ। ਖੈਰ ਹੁਣ ਇਹ 4 ਮਹੀਨੇ ਇਸ ਚੀਜ਼ ਦਾ ਇੰਤਜ਼ਾਰ ਕਰਨਾ ਪਏਗਾ।
ਚਲੋ ਤੇ ਭਾਈ ਸਮਾਂ ਦੇਖੇਗਾ ਕੀ ਬਣਦਾ ਕੀ ਬਣਾਉਂਦਾ।
ਜੀ।
ਬਾਈ ਕਰਨਲ ਫੈਮਿਲੀ ਜਾਣਦੀ ਹੈ ਟਿਕਟ ਉਹਨਾਂ ਨੇ ਲੈਣੀ ਹੈ ਕਿ ਨਹੀਂ ਲੈਣੀ।
ਹੂੰ।
ਠੀਕ ਹੈ ਜੀ, ਕਿਹਨੂੰ ਟਿਕਟ ਮਿਲਦੀ ਹੈ, ਕਿਹਨੂੰ ਵਿਕਟ ਮਿਲਦੀ ਹੈ, ਇਹ ਤੇ ਸਮਾਂ ਹੀ ਤੈਅ ਕਰੇਗਾ ਸਭ।
ਜੀ।
ਆਪਾਂ ਉਹਦੇ 'ਚ ਕੁਝ ਵੀ ਨਹੀਂ ਕਹਿ ਸਕਦੇ ਜਾਂ ਕੁਝ ਵੀ ਨਹੀਂ ਕਰ ਸਕਦੇ, ਕਹਿਣ ਦਾ ਮਤਲਬ ਇਹ ਹੈ।
ਹੂੰ। ਜੀ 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 ਬਿਲਕੁਲ। ਆਪਾਂ ਦੋਸਤਾਂ ਦਾ ਧੰਨਵਾਦ ਜ਼ਰੂਰ ਕਰ ਸਕਦੇ ਹਾਂ ਕਿਉਂਕਿ ਦੋਸਤ ਆਪਣੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰਦੇ ਚੱਲੋ, ਮੈਂ ਇਹ ਕਹਿਣਾ ਜ਼ਰੂਰ ਵਾਰ-ਵਾਰ। ਤੇ ਖੈਰ ਰਣਜੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਬਹੁਤ ਮਿਹਰਬਾਨੀ ਜੀ।